ਠੀਕ ਹੈ ਬਾਈ।
ਆਪਾਂ ਦੇਖਦੇ ਹਾਂ ਜਿਹੜਾ ਇੱਕ ਮਿਲਕ ਰਿਪਲੇਸਰ ਦਾ ਕੰਮ ਜਿਹੜਾ ਚਾਹੀਦਾ ਆਪਾਂ ਨੂੰ, ਉਹ ਇਹਦੇ ਅੰਦਰ ਵੀ ਪਾਇਆ ਹੋਇਆ ਜੀ।
ਠੀਕ
ਜੇਕਰ ਆਪਾਂ ਬੱਚੇ ਨੂੰ ਦੋ ਲੀਟਰ ਦੁੱਧ ਵੀ ਛੱਡਤਾ, ਨਾਲੇ ਬੜਾ ਕਾਫ ਪਿਆਤਾ, ਮੈਂ ਗਰੰਟੀ ਨਾਲ ਕਹਿੰਦਾ ਬੱਚਾ weight gain ਕਰੂਗਾ, ਮਸਲ ਗਰੋਥ ਹੋਊਗੀ।
ਜੀ।
ਨਾਲੇ ਆਪਾਂ ਦੇਖਦੇ ਕਈ ਵਾਰ ਆਪਾਂ ਬੱਚਾ ਜਿਹੜਾ ਹੈ ਆਪਣਾ ਸਰੀਰ ਤੋਂ ਤਾਂ ਤਿਆਰ ਹੋ ਗਿਆ, ਮਗਰ ਉਹਦੀ ਬੱਚੇਦਾਨੀ ਗਰੋ ਨਹੀਂ ਕਰਦੀ।
ਹਾਂ ਬਾਈ।
ਜਦੋਂ ਡਾਕਟਰ ਟੀਕਾ ਰੱਖਣ ਆਉਂਦਾ, ਕਹਿੰਦਾ ਯਾਰ ਬੱਚੇਦਾਨੀ ਬਹੁਤ ਕਮਜ਼ੋਰ ਹੈ ਇਹਦੀ, ਇਹ ਬੱਚੇਦਾਨੀ ਤੇ ਵੀ ਕੰਮ ਕਰੂਗਾ।
ਬੱਚੇ ਦਾ
ਹੈ ਨਾ, ਇਹਦਾ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਸੌ ਚੋਂ ਸੌ ਦਾ ਹੈਗਾ ਬਈ, ਇੱਕ ਤਾਂ ਪਸ਼ੂ ਬਈ ਹੋ ਵੀ ਸਕਦਾ,
ਅੱਛਾ,
ਹੋ ਵੀ ਜਾਂਦਾ ਹੈ।
ਠੀਕ ਹੈ, ਆਰਾਮ ਨਾਲ ਖੁੱਲਾ ਰਿਜ਼ਲਟ ਹੈ, ਕੋਈ ਟੈਨਸ਼ਨ।
ਸੌ ਚੋਂ ਆਪਾਂ ਕਹਿ ਲਈਏ ਅਠਾਨਵੇਂ ਪਰਸੈਂਟ ਹੈਗਾ ਗਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਜਿਹੜੀ ਅੱਜ ਤੁਹਾਨੂੰ ਚੀਜ਼ ਦਿਖਾਉਣ ਲੱਗੇ, ਵੈਸੇ ਤਾਂ ਉਹ ਕਿਸੇ ਜਾਣਕਾਰੀ ਦੀ ਆਪਾਂ ਕਹਿ ਲਈਏ ਮੁਹਤਾਜ ਹੈ ਨਹੀਂ ਗੀ ਵੀ, ਕਿਉਂਕਿ ਸਾਰੇ ਲੋਕ ਜਾਣਦੇ ਹੀ ਆ।
ਇਹਦੇ ਮੈਂ ਚਾਹ ਦੇਖ, ਚਾਹ ਹੈ ਕਿ ਨਹੀਂ? ਅਰਵਿੰਦਰ ਤੇ ਵੇਦੇ ਚਾਹ ਲੈਣ, ਚਾਹ ਪਾਣੀ ਤੇ ਪਿਆਵਾਂ ਬਾਈ ਨੂੰ।
ਮੈਂ ਗੱਲਬਾਤ ਕਰਨ ਲੱਗ ਰਿਹਾ ਬੜੇ ਕਾਫ ਦੀ। ਬੜਾ ਕਾਫ ਆ ਜਿਹੜਾ ਵੀ ਪੂਰੇ ਪੰਜਾਬ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਪੂਰੇ ਇੰਡੀਆ ਦੇ ਵਿੱਚ ਪੂਰਾ ਫੇਮਸ ਹੋਇਆ ਹੋਇਆ ਹੈਗਾ, ਤੇ ਜ਼ਿਆਦਾਤਰ ਆਪਾਂ ਇਹਨੂੰ ਵੱਡੇ ਫਾਰਮਾਂ ਦੇ ਉੱਤੇ ਦੇਖ ਸਕਦੇ ਹਾਂ, ਤੇ ਆਮ ਘਰਾਂ ਦੇ ਵਿੱਚ ਵੀ ਇਹ ਵਰਤਿਆ ਜਾਣ ਵਾਲਾ ਪ੍ਰੋਡਕਟ ਹੈਗਾ ਬੜਾ ਕਾਫ। ਤੇ ਬਾਈ ਹੋਰਾਂ ਤੋਂ ਆਪਾਂ ਲੈਂਦੇ ਹਾਂ ਸਾਰੀ ਡਿਟੇਲ ਵੀ ਇਹ ਕੀ ਕੀ ਕੰਮ ਆਉਂਦਾ ਗਾ, ਕਿਵੇਂ ਵਰਤਣਾ ਚਾਹੀਦਾ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਵਰਤ ਸਕਦੇ ਆ, ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਚੱਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਤੇ ਬਾਈ ਕਿਵੇਂ ਚੱਲ ਰਿਹਾ ਪੀਡੀਐਫ ਵਾਲਾ ਮੇਲਾ?
ਪੀਡੀਏ ਵਾਲਾ ਮੇਲਾ ਬਈ ਅੱਜ ਦੂਜਾ ਦਿਨ ਹੈ, ਤੈਂ ਲਾ ਲਾ ਜਿਹੜਾ ਵੀ ਬੰਦਾ ਆਪਣੀ ਸਟਾਲ ਤੇ ਆਇਆ ਨਾ, ਆਪਾਂ ਬੜਾ ਕਾਫ ਦੇ ਨਾਂ ਤੋਂ ਹੀ ਜਾਣਦੇ ਆਪਾਂ ਨੂੰ।
ਅੱਛਾ ਅੱਛਾ, ਸਾਰੀ ਬੜਾ ਕਾਫ ਤੋਂ ਜਾਣਦੇ ਆ।
ਹਾਂ, ਬੜਾ ਕਾਫ ਤੋਂ ਹੀ ਜਾਣਦੇ ਆ, ਤੇ ਲਗਭਗ ਜਿੰਨੇ ਬੰਦੇ ਆ ਕੇ ਗਏ ਆ ਸਾਰਿਆਂ ਨੇ ਸਿਫਤ ਹੀ ਕਰੀ ਹੈ ਯਾਰ, ਕਹਿੰਦੇ ਪ੍ਰੋਡਕਟ ਕੀ ਹੈ, ਸੀਰਾ ਚੀਜ਼ ਹੈ।
ਠੀਕ ਹੈ ਬਾਈ। ਠੀਕ। ਅੱਛਾ ਬਾਈ।
ਹਾਂ
ਤੇ ਬਾਈ ਜੇ ਆਪਾਂ ਗੱਲਬਾਤ ਕਰੀਏ, ਜਿਵੇਂ ਤੁਸੀਂ ਦੱਸਿਆ ਵੀ ਸਾਰੇ ਬੜਾ ਕਾਫ ਤੋਂ ਹੀ ਜਾਣਦੇ ਆ, ਬਾਈ ਇਹਦਾ ਰਾਜ ਕੀ ਹੈਗਾ ਪਿੱਛੇ ਦਾ, ਵੀ ਇਹ ਕਾਹ ਤੋਂ ਇੰਨਾ ਲੋਕ ਪਸੰਦ ਕਰ ਰਹੇ ਆ?
ਹਾਂਜੀ ਹਾਂਜੀ। ਰਾਜ ਦੇਖੋ ਵੀਰੇ, ਰਾਜ ਇੱਕ ਹੀ ਹੁੰਦਾ, ਜਦੋਂ ਆਪਾਂ ਕਿਸੇ ਬੰਦੇ ਕੋਲੋਂ ਪੈਸੇ ਲੈਣ ਲੱਗ ਰਹੇ ਹਾਂ, ਉਹਦੇ ਪੈਸੇ ਵਸੂਲ ਹੋ ਗਏ ਨਾ ਚੀਜ਼ ਦੇ, ਤੇ ਉਹ ਮੰਨਦਾ ਬਾਈ ਆਪਾਂ ਨੇ ਜਿਹੜੇ ਪੈਸੇ ਲਏ ਸੀ ਆਪਣੇ ਕਾਮਯਾਬ ਹੋ ਗਏ। ਤੇ ਜਿਹੜਾ ਬੜਾ ਕਾਫ ਹੈ, ਜਿਹੜੇ ਛੋਟੇ ਬੱਚੇ ਆਪਾਂ ਦੇਖਦੇ ਹਾਂ, ਇੱਕ ਦਿਨ ਦੇ ਬੱਚੇ ਤੋਂ ਲੈ ਕੇ ਛੇ ਮਹੀਨੇ ਤੱਕ ਦਾ ਕੋਈ ਵੀ ਬੱਚਾ ਹੈਗਾ ਆਪਣੇ ਕੋਲੇ, ਜਿਹਨੂੰ ਆਪਾਂ ਚਾਹੁੰਦੇ ਹਾਂ ਵਧੀਆ ਤਿਆਰ ਹੋ ਜਾਏ, ਖਾਇਆ ਵੀ ਉਹਦੇ ਲੱਗਣਾ ਸ਼ੁਰੂ ਹੋ ਜਾਏ, ਸਰੀਰ ਤੋਂ ਤਕੜਾ ਹੋ ਜਾਏ, ਤਾਂ ਉਹਦੇ ਵਾਸਤੇ ਬੜਾ ਕਾਫ ਹੈ ਵੀਰੇ।
ਠੀਕ ਹੈ, ਠੀਕ ਹੈ ਜੀ।
ਇੱਕ ਦਿਨ ਦੇ ਬੱਚੇ ਤੋਂ ਵੀ ਸ਼ੁਰੂ ਕਰ ਸਕਦੇ ਹਾਂ ਆਪਾਂ, ਤੇ ਛੇ ਮਹੀਨੇ ਤੱਕ ਦੇ ਬੱਚਿਆਂ ਵਾਸਤੇ ਇਹਦੀ ਅੱਡ ਅੱਡ ਡੋਜ਼ ਰਹੂਗੀ, ਉਹ ਇੱਥੇ ਦੇ ਰੱਖੀ ਹੈ।
ਅੱਛਾ ਬਾਈ, ਠੀਕ ਹੈ ਠੀਕ ਹੈ। ਸੇ ਇੱਧਰ ਦੱਸਿਆ ਹੋਇਆ, ਚਲੋ ਆਪਾਂ ਉਹ
ਹਾਂ ਹਾਂਜੀ
ਦੋਜ਼ ਸਾਰੀ ਦੱਸੀ ਵੀ ਹੈ ਨਾ, ਦੋ ਨਹੀਂ
ਦਿਖਾ ਸਕਰੀਨ ਦੇ ਉੱਤੇ ਲਾ ਦਾਂਗੇ ਇਹਨੂੰ ਆਪਾਂ।
ਹਾਂਜੀ ਹਾਂਜੀ।
ਤੇ ਬਈ ਜੇ ਆਪਾਂ ਗੱਲਬਾਤ ਕਰੀਏ, ਜਿਵੇਂ ਤੁਸੀਂ ਦੱਸਿਆ ਵੀ ਇੱਕ ਦਿਨ ਦੇ ਬੱਚੇ ਤੋਂ ਸਟਾਰਟ ਹੋ ਜਾਂਦਾ, ਵੀ ਛੇ ਮਹੀਨਿਆਂ ਤੱਕ ਪੈਂਦਾ, ਤੇ ਉਦੋਂ ਬਾਅਦ ਵੀ ਪੈਂਦਾ ਬਈ ਛੇ ਮਹੀਨਿਆਂ ਤੋਂ?
ਨਹੀਂ, ਛੇ ਮਹੀਨੇ ਤੱਕ ਹੀ ਪਊਗਾ ਵੀਰੇ।
ਅੱਛਾ, ਇਹ ਛੇ ਮਹੀਨਿਆਂ
ਇਹ ਜਿਹੜਾ ਲਿਕੁਇਡ
ਹਾਂ
ਤੱਕ ਹੀ ਪਊਗਾ।
ਹੈਗਾ, ਇਹ ਛੇ ਮਹੀਨੇ ਦਾ ਹੀ ਪੈਣਾ,
ਹਾਂਜੀ, ਲਿਕੁਇਡ ਹੈ ਜੀ, ਛੇ ਮਹੀਨੇ ਤੱਕ ਹੀ।
ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਸਟਾਰਟ ਹੋ ਪਾਊਡਰ ਫਾਰਮ।
ਹਾਂ, ਉਹ ਤੋਂ ਬਾਅਦ ਇਹ ਪਾਊਡਰ ਫਾਰਮ ਸ਼ੁਰੂ ਹੋ ਜਾਊਗੀ ਇਹਦੀ।
ਤੇ ਉਦੋਂ ਬਾਅਦ ਜਿਹੜਾ ਪਾਊਡਰ ਫਾਰਮ ਦੇ ਵਿੱਚ ਆਣਾ ਛੇ ਮਹੀਨੇ ਤੋਂ ਬਾਅਦ।
ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਬਈ ਜੇ ਗੱਲ ਕਰੀਏ ਆਪਾਂ, ਇਹ ਕੰਮ ਕੀ ਕੀ ਆਉਂਦਾਗਾ ਫਿਰ ਆਪਣੇ?
ਪਾਊਡਰ ਫਾਰਮ ਅਗਲਾ।
ਇਹ ਓਵਰਆਲ ਬੋਡੀ ਤੇ ਕੰਮ ਕਰਦਾ ਹੈ।
ਅੱਛਾ ਬਾਈ।
ਜਦੋਂ ਬੱਚਾ ਛੋਟਾ ਹੈ, ਆਪਾਂ ਦੇਖਦੇ ਹਾਂ ਵਾਰ-ਵਾਰ ਬਿਮਾਰ ਪੈਣ ਲੱਗ ਗਿਆ, ਇਮਿਊਨਿਟੀ ਡਾਊਨ ਹੁੰਦੀ ਹੈ, ਵਾਰ-ਵਾਰ ਮੋਖ ਲੱਗਦੀ ਹੈ ਉਹਦੇ, ਖਾਇਆ ਪੀਆ ਨਹੀਂ ਲੱਗਦਾ, ਲੀਵਰ ਕਮਜ਼ੋਰ ਹੋ ਜਾਂਦਾ ਹੈ, ਆਇਰਨ ਦੀ ਕਮੀ ਹੋ ਗਈ, ਇਹ ਸਾਰੀ ਚੀਜ਼ਾਂ ਦਾ ਕੰਬੀਨੇਸ਼ਨ ਕਰਕੇ ਇੱਕ ਹੀ ਪ੍ਰੋਡਕਟ ਬਣਾ ਕੇ ਦੇ ਰੱਖਿਆ ਤਾਂ ਕਿ ਫਾਰਮਰ ਨੂੰ ਅੱਡ ਅੱਡ ਪੈਸੇ ਨਾ ਲਾਣੇ ਪੈਣ।
ਹੂੰ। ਠੀਕ ਹੈ ਬਾਈ।
ਆਪਾਂ ਦੇਖਦੇ ਹਾਂ ਜਿਹੜਾ ਇੱਕ ਮਿਲਕ ਰਿਪਲੇਸਰ ਦਾ ਕੰਮ ਜਿਹੜਾ ਚਾਹੀਦਾ ਆਪਾਂ ਨੂੰ, ਉਹ ਇਹਦੇ ਅੰਦਰ ਵੀ ਪਾਇਆ ਹੋਇਆ ਜੀ।
ਠੀਕ।
ਜੇਕਰ ਆਪਾਂ ਬੱਚੇ ਨੂੰ ਦੋ ਲੀਟਰ ਦੁੱਧ ਵੀ ਛੱਡਤਾ, ਨਾਲੇ ਬੜਾ ਕਾਫ਼ ਪਿਆ ਤਾ, ਮੈਂ ਗਰੰਟੀ ਨਾਲ ਕਹਿੰਦਾ ਬੱਚਾ ਵਧੀਆ ਤਿਆਰ ਹੋਊਗਾ।
ਅੱਛਾ ਬਈ, ਦੋ ਲੀਟਰ ਇੱਕ ਟਾਈਮ ਦਾ ਜਾਂ ਇੱਕ ਦਿਨ ਦਾ ਹੋਣਾ ਚਾਹੀਦਾ?
ਇੱਕ ਦਿਨ ਦਾ ਹੀ ਪਾ ਦੇ ਸਕਦੇ ਹੋ ਜਾਂ ਇੱਕ ਟਾਈਮ ਦਾ ਹੀ ਪਾ ਸਕਦੇ ਹੋ।
ਇੱਕ ਦਿਨ ਦਾ ਚਾਹੇ ਦੋ ਲੀਟਰ ਹੀ ਹੋਵੇ।
ਹਾਂਜੀ,
ਤੇ ਬਈ ਕੰਪਨੀ ਵੱਲੋਂ ਵੀ ਕਿੰਨੇ ਟਾਈਮ ਤੱਕ ਦੁੱਧ ਪਿਆਉਣਾ ਚਾਹੀਦਾ ਤੇ ਕਿੰਨਾ ਪਿਆਉਣਾ ਚਾਹੀਦਾ ਵੀ ਉਹਦੇ ਨਾਲ ਬਾਹਲੀ ਵਧੀਆ ਗਰੋਥ ਹੋਵੇ ਬੱਚੇ ਦੀ?
ਦੇਖੋ, ਜਿਹੜਾ ਸ਼ੁਰੂਆਤ ਵਾਲਾ ਬੱਚੇ ਦਾ ਟਾਈਮ ਹੈ, ਅਗਰ ਆਪਾਂ ਉਹਦੇ ਦੁੱਧ ਦੇ ਨਾਲ ਇਹ ਚੀਜ਼ ਸ਼ੁਰੂ ਕਰਾਂਗੇ ਤਾਂ ਹੋਰ ਵਧੀਆ ਰਿਜ਼ਲਟ ਮਿਲਦਾ ਹੈ।
ਹਾਂ। ਹੂੰ। ਜੀ।
ਜੇ ਆਪਾਂ ਐਂ ਲਾਈ ਚੱਲੀਏ ਵੀ ਇਕੱਲਾ ਦੁੱਧ ਦੇਤਾ, ਇਕੱਲਾ ਦੁੱਧ ਦੇ ਨਾਲ ਦੇਖਦੇ ਆਪਾਂ ਕਈ ਵਾਰ ਉਹਦੇ ਢਿੱਡ ਵੀ ਥੱਲੇ ਲਮਕਣ ਲੱਗ ਜਾਂਦਾ ਜਾਂ
ਜੀ
ਹਾਂ ਬਈ।
ਉਹਦੇ ਮੋਕ ਵੀ ਲੱਗ ਜਾਂਦੀ ਹੈ।
ਜੀ।
ਦੁੱਧ ਕਈ ਬੰਦੇ ਆਪਾਂ ਦੇਖਦੇ ਪ੍ਰੋਪਰ ਛੱਡਦੇ ਆ, ਮਗਰ ਫਿਰ ਵੀ ਤਿਆਰ ਨਹੀਂ ਹੋਣ ਲੱਗਦਾ।
ਹੂੰ
ਕਾਰਨ ਤਾਂ ਹੈ ਨਾ ਕੋਈ ਨਾ ਕੋਈ।
ਹਾਂ ਹਾਂ ਬਾਈ।
ਹੈ।
ਜੇ ਆਪਾਂ ਸਹੀ ਚਾਹੀਦਾ ਬੱਚਾ ਵਧੀਆ ਤਿਆਰ ਹੋਵੇ। ਬਾਕੀ ਹੁਣ ਤੁਸੀਂ ਜਾਣੀ ਜਾਣੋ, ਤੁਸੀਂ ਫੀਲਡ 'ਚ ਦੇਖਦੇ ਵੀ ਹੋਵੋਗੇ, ਤੁਸੀਂ ਘਰੇ
ਠੀਕ ਹੈ,
ਹਾਂਜੀ
ਸਹੀ ਗੱਲ ਹੈ।
ਵੀ ਵਰਤਿਆ ਹੈ ਪ੍ਰੋਡਕਟ, ਕਿਵੇਂ ਰਿਜ਼ਲਟ ਹੈ।
ਜੀ ਬਾਈ ਜੀ।
ਆਪਾਂ ਵਰਤਿਆ ਵਾ ਇਹ,
ਅੱਛਾ ਬਾਈ।
ਹਾਂ, ਬਿਲਕੁਲ ਬਿਲਕੁਲ।
ਆਪਾਂ ਨੂੰ ਰਿਜ਼ਲਟ ਮਿਲਿਆ ਵਾ ਇਹਦਾ।
ਨਹੀਂ ਬਈ, ਫਿਰ ਇਹ ਜਿਵੇਂ ਆਪਾਂ ਕਹਿੰਦੇ ਵੀ ਇਹਦੀ ਗਰੋਥ ਹੁੰਦੀ ਹੈਗੀ, ਤੇ ਉਸ ਤੋਂ ਬਾਅਦ ਫਿਰ ਬਈ ਇਹਦਾ ਛੇ ਮਹੀਨੇ ਤੱਕ ਤਾਂ ਇਹ ਲਿਕੁਇਡ ਪਾਉਣਾ ਗਾ, ਤੇ ਛੇ ਮਹੀਨੇ ਤੋਂ ਬਾਅਦ ਬਈ ਫਿਰ ਕੀ ਹੁੰਦਾ ਗਾ?
ਹਾਂਜੀ ਹਾਂਜੀ, ਛੇ ਮਹੀਨੇ ਤੋਂ ਬਾਅਦ ਵੀਰੇ ਇਹਦਾ ਪਾਊਡਰ ਆ ਜਾਂਦਾ ਜੀ।
ਪਾਊਡਰ ਪਾਊਡਰ ਫਾਰਮ ਆ ਗਿਆ,
ਪਾਊਡਰ ਫਾਰਮ 'ਚ ਆ ਜਾਂਦਾ।
ਹਾਂ, ਇਹ ਬੜਾ ਕਾਫ਼ ਦਾ ਪਾਊਡਰ ਹੈ ਜੀ।
ਅੱਛਾ, ਇਹ ਕਿੰਨੇ ਟਾਈਮ ਤੱਕ ਪੈਂਦਾ ਬਈ?
ਪਾਊਡਰ ਫਾਰਮ ਆ ਗਿਆ।
ਇਹ ਆਪਾਂ ਜਦੋਂ ਤੱਕ ਆਪਣਾ ਪਸ਼ੂ ਗੱਭਣ ਨਹੀਂ ਹੋ ਜਾਂਦਾ ਤਾਂ ਤੱਕ ਆਪਾਂ ਇਹਨੂੰ ਪਾਊਡਰ ਪਾਈ ਜਾਵਾਂਗੇ।
ਅੱਛਾ। ਠੀਕ ਹੈ ਬਈ।
ਠੀਕ ਆ।
ਅਲੱਗ ਤੋਂ ਕੋਈ ਮਿਨਰਲ ਮਿਕਸਰ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਜ਼ਰੂਰਤ ਨਹੀਂ ਪੈਂਦੀ, ਇਕੱਲਾ ਇਹੀ ਕਾਫੀ ਕਰ ਦਊਗਾ।
ਅੱਛਾ, ਮਿਨਰਲ ਮਿਕਸਚਰ ਇਹ ਨਾਲ ਦੇਣ ਦੀ ਲੋੜ ਨਹੀਂ ਹੈਗੀ। ਅੱਛਾ,
ਕੱਲਾ ਹੀ ਕਾਫੀ ਆ।
ਹਾਂ
ਇਹਦੇ ਵਿੱਚ ਸਾਰੇ ਗੁਣ ਹੀ ਆ ਗਏ ਹਨਾ।
ਇਕੱਲਾ ਹੀ ਆ, ਠੀਕ ਹੈ।
ਹਾਂਜੀ, ਜੇ ਆਪਾਂ ਫੀਡ ਦੇਣੀ ਹੈ ਫੀਡ ਦਿਓ, ਨਾਲੇ ਜਿਹੜਾ ਹੋਰ ਸਿਸਟਮ ਰੱਖਣਾ ਰੱਖੋ। ਅਗਰ ਇਹ ਨਾਲ ਐਡ ਕਰਤਾ, ਮੇਰੇ ਕੋਲ ਫਾਰਮਰ ਆਏ ਆ ਇੱਥੇ, ਦੱਸ ਕੇ ਗਏ ਆ, ਕਹਿੰਦੇ ਆਪਣੀ ਨਾ ਸੋਲਾਂ ਸੋਲਾਂ ਮਹੀਨੇ ਦੀ, ਅਠਾਰਾਂ ਅਠਾਰਾਂ ਮਹੀਨੇ ਦੀ ਕੱਟੀ ਗੱਭਣ ਹੋ ਗਈ।
ਅੱਛਾ ਜੀ। ਅੱਛਾ ਬਈ।
ਜਿਹੜੀ ਅਮਰੀਕਨ ਵੈਡ ਹੈ ਉਹ ਤਾਂ ਕਹਿੰਦੇ ਬਾਈ ਦਸਵੇਂ ਮਹੀਨੇ ਬਾਰ੍ਹਵੇਂ ਮਹੀਨੇ ਚ ਹੀਟ ਚ ਆਉਣ ਲੱਗ ਗਈ ਆ,
ਹਾਂ।
ਕੱਲੇ ਬੜੇ ਕਾਫ ਨਾਲ।
ਠੀਕ ਹੈ ਬਾਈ।
ਕੱਲਾ ਬੜਾ ਕਾਫ਼ ਨਾਲ। ਦੇਖੋ ਬਾਕੀ ਉਹਨਾਂ ਦੀ ਸੇਵਾ ਤਾਂ ਹੋਣੀ ਹੋਣੀ ਹੈ
ਤੇ ਬਈ ਇਹ ਪਾਉਣਾ ਕਹਿੰਦਾ ਪਿਆ,
ਹੂੰ ਹੂੰ
ਜਿਹੜੀ ਹੈ।
ਡੋਜ਼ ਕਿੰਨੀ ਚਾਹੀਦੀ ਆ ਬਈ ਇਹਦੀ ਫਿਰ?
ਇਹਦੀ ਚਾਲੀ ਗ੍ਰਾਮ ਦੀ ਡੋਜ਼ ਹੀ ਰਹੂਗੀ,
ਚਾਲੀ
ਡੇਲੀ ਚਾਲੀ ਗ੍ਰਾਮ
ਚਾਲੀ ਗ੍ਰਾਮ।
ਗ੍ਰਾਮ ਦੀ ਇੱਕ ਦਿਨ ਦੀ ਡੋਜ਼ ਆ।
ਇੱਕ ਹੀ ਦਿਨ ਦੀ ਡੋਜ਼ ਹੈ, ਇੱਕ ਹੀ ਵਾਰੀ ਪਾ ਦਿਓ ਚਾਹੇ
ਠੀਕ ਹੈ ਬਾਈ।
ਵੱਡੇ
ਠੀਕ
ਪਾਊਡਰ ਫਾਰਮ
ਵੱਡੇ
ਪਾਊਡਰ
ਹੈ, ਠੀਕ ਹੈ ਬਾਈ।
ਪਸ਼ੂ ਨੂੰ, ਵੱਡੇ ਪਸ਼ੂ ਨੂੰ।
ਫਾਰਮ। ਹਾਂਜੀ ਹਾਂ, ਵੱਡਾ ਪਸ਼ੂ ਹੈ ਜੇ ਛੇ ਮਹੀਨੇ ਤੋਂ ਉੱਤੇ ਉਹਨੂੰ ਵੀਹ ਵੀਹ ਗ੍ਰਾਮ ਤੋਂ ਸ਼ੁਰੂ ਕਰ ਸਕਦੇ ਹਾਂ।
ਠੀਕ ਆ।
ਜੇ ਸਾਲ ਦਾ ਹੋ ਗਿਆ ਫਿਰ ਆਪਾਂ ਚਾਲੀ ਗ੍ਰਾਮ ਇਕੱਠੀ ਵੀ ਦੇ ਸਕਦੇ ਹਾਂ।
ਅੱਛਾ, ਉਸ ਤੋਂ ਬਾਅਦ ਚਾਲ ਵੀ ਰੱਖਣੀ ਹੈ।
ਠੀਕ ਹੈ ਬਾਈ।
ਹਾਂ, ਬਸ
ਚਾਲੀ ਰੱਖੀ ਹੈ।
ਠੀਕ ਆ।
ਠੀਕ ਹੈ।
ਇਹ ਚੀਜ਼ ਰਹੂਗੀ ਇਹਦੀ। ਇਹਦੇ ਨਾਲ ਤੁਹਾਨੂੰ
ਇੱਕ ਇਹਦੇ ਨਾਲ ਅ, ਮੇਰੇ ਖਿਆਲ ਨਾਲ ਡਿਵਰਮਿੰਗ ਕਰਨ ਦੀ ਲੋੜ ਨਹੀਂ ਪੈਂਦੀ?
ਡਿਵਰਮਿੰਗ ਕਰਾਣੀ ਪਊਗੀ ਵੀਰੇ,
ਹਾਂ
ਅੱਛਾ ਜੀ।
ਠੀਕ ਹੈ। ਇਹਦੇ ਫਾਇਦੇ ਕੀ ਹੈ? Weight gain ਕਰੂਗਾ, ਮਸਲ ਗਰੋਥ ਹੋਊਗੀ।
ਜੀ।
ਨਾਲੇ ਆਪਾਂ ਦੇਖਦੇ ਕਈ ਵਾਰ ਆਪਾਂ ਬੱਚਾ ਜਿਹੜਾ ਹੈ ਆਪਣਾ ਸਰੀਰ ਤੋਂ ਤਾਂ ਤਿਆਰ ਹੋ ਗਿਆ, ਮਗਰ ਉਹਦੀ ਬੱਚੇਦਾਨੀ ਗਰੋ ਨਹੀਂ ਕਰਦੀ।
ਹਾਂ ਬਾਈ।
ਹਾਂ,
ਜਦੋਂ ਡਾਕਟਰ ਟੀਕਾ ਰੱਖਣ ਆਉਂਦਾ, ਕਹਿੰਦਾ ਯਾਰ ਬੱਚੇਦਾਨੀ ਬਹੁਤ ਕਮਜ਼ੋਰ ਹੈ ਇਹਦੀ, ਇਹ ਬੱਚੇਦਾਨੀ ਤੇ ਵੀ ਕੰਮ ਕਰੂਗਾ,
ਹੂੰ
ਬੱਚੇਦਾਨੀ ਦੀ ਗਰੋਥ ਵੀ ਕਰੂਗਾ।
ਬੱਚੇਦਾਨੀ ਤੇ ਗਰੋਥ ਵੀ ਕਰੂਗਾ।
ਠੀਕ ਆ।
ਨਾਲੇ ਟਾਈਮ ਸਿਰ ਪਸ਼ੂ ਹੀਟ 'ਚ ਵੀ ਆਊਗਾ ਤੇ ਕਨਸੀਵ ਹੋਣ ਦੇ ਚਾਂਸ ਵੀ ਸਭ ਤੋਂ ਜ਼ਿਆਦਾ ਹੋਣਗੇ।
ਅੱਛਾ ਬਾਈ।
ਓਕੇ।
ਠੀਕ ਹੈ ਜੀ।
ਮਤਲਬ ਆਲ ਓਵਰ ਬਾਡੀ ਤੇ ਕੰਮ ਕਰਦਾ।
ਓਵਰਆਲ ਬੋਡੀ ਤੇ ਕੰਮ ਕਰੂਗਾ ਇਹ ਚੀਜ਼।
ਠੀਕ ਹੈ।
ਇਹ ਬਾਈ ਡਿਵਰਮਿੰਗ ਕਿੰਨੇ ਟਾਈਮ ਬਾਅਦ ਫਿਰ ਕਰਨੀ ਚਾਹੀਦੀ ਹੈ?
ਠੀਕ ਹੈ ਜੀ।
ਇਹ ਇਹ ਪਾਉਣੇ ਆ ਜਦੋਂ ਆਪਾਂ
ਉਹੀ ਤਿੰਨ ਮਹੀਨਿਆਂ ਦਾ ਜਿਹੜਾ ਸਿਸਟਮ ਹੁੰਦਾ।
ਅੱਛਾ ਬਾਈ,
ਤਿੰਨ ਮਹੀਨਿਆਂ ਦੀ ਹੁੰਦੀ ਆ,
ਹਾਂ ਹਾਂ, ਡਿਵਰਮਿੰਗ ਅਲੱਗ ਦੇਣੀ
ਡੀਵਰਮਿੰਗ ਵਾਲਾ ਵੀ ਇਹਦੇ ਨਾਲ ਕੋਈ ਉਹ ਸੀਨ ਨਹੀਂ ਹੈਗਾ ਵੀ ਉਹ
ਉਹ ਤਿੰਨ ਮਹੀਨਿਆਂ
ਪਊਗੀ।
ਡੀਵਰਮਿੰਗ
ਤੇ
ਦੀ ਹੁੰਦੀ ਆ।
ਅਲੱਗ ਤੋਂ ਹੈਗੀ, ਉਹ ਹੈਗੀ ਆ।
ਜਿਹੜਾ ਆਪਣਾ ਇਹ ਲਿਕੁਇਡ ਆ, ਜੇ ਇਹ ਦਿੰਨੇ ਆਪਾਂ, ਡਿਵਰਮਿੰਗ ਫਿਰ ਵੀ ਕਰਨੀ ਪਊਗੀ?
ਹਾਂ ਬਿਲਕੁਲ, ਡਿਵਰਮਿੰਗ ਅਲੱਗ ਚੀਜ਼ ਹੈ ਜੀ,
ਅੱਛਾ,
ਓਕੇ।
ਡਿਵਰਮਿੰਗ ਅਲੱਗ ਚੀਜ਼ ਹੈ, ਇਹ ਕੀੜਿਆਂ ਨੂੰ ਨਹੀਂ ਮਾਰਦੀ।
ਠੀਕ ਹੈ।
ਕੀੜਿਆਂ ਨੂੰ ਨਹੀਂ ਮਾਰਦੀ
ਹਾਂ, ਕੀੜਿਆਂ
ਠੀਕ ਹੈ। ਇਹ ਵੀ ਇਹਨੇ
ਇਹ, ਉਹ ਕੀੜਿਆਂ ਦਾ
ਵਾਸਤੇ ਆਪਾਂ ਨੂੰ ਅਲੱਗ
ਜਿਹੜਾ ਕੰਮ ਆਗਾ
ਕੰਮ ਆ,
ਦੇਣੀ ਪਊਗੀ।
ਵੀ ਗਰੋਥ ਦੇ ਉੱਤੇ ਹੀ ਰੱਖਣਾਗਾ ਉਹਦਾ,
ਗਰੋਥ ਆ,
ਹਾਂ
ਗਰੋਥ ਤੇ ਕੰਮ ਹੈ ਨਾ,
ਜਿਵੇਂ ਇਹਦੇ ਉੱਤੇ ਵੀ ਲਿਖਿਆ ਹੋਇਆ ਵੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਬਈ ਇੱਕ ਤਾਂ ਇਹ।
ਬੋਡੀ ਮੇਨਟੇਨ ਕਰਨੀ ਆ ਨੇ।
ਬਿਲਕੁਲ ਬਿਲਕੁਲ, ਹਾਂਜੀ
ਠੀਕ ਹੈ, ਠੀਕ ਹੈ ਬਾਈ।
ਆਲ ਓਵਰ ਸਰੀਰ ਦੀ ਗਰੋਥ ਕਰਨੀ ਹੈ ਨੇ।
ਬਿਲਕੁਲ ਬਿਲਕੁਲ,
ਠੀਕ ਹੈ, ਠੀਕ ਹੈ ਬਾਈ।
ਠੀਕ ਹੈ।
ਠੀਕ ਆ ਜੀ।
ਤੇ ਬਈ ਜੇ ਕਿਸੇ ਭਰਾ ਨੇ ਵੀ ਇਹ ਲੈਣਾ ਹੋਵੇ ਵੀ, ਵੈਸੇ ਤਾਂ ਸਾਰੇ ਮੈਡੀਕਲ ਸਟੋਰਾਂ ਤੋਂ ਉਪਲਬਧ ਹੈਗੇ ਹੀ ਆ, ਤੇ ਫਿਰ ਵੀ ਜੇ ਬਈ ਕੋਈ ਸਲਾਹ ਲੈਣੀ ਹੋਵੇ ਬੰਦੇ ਨੇ ਤਾਂ ਵੀ ਕੋਈ ਨੰਬਰ ਵਗੈਰਾ ਬਈ ਹੋਵੇ ਜਾਂ ਕੰਪਨੀ ਨਾਲ ਲਿੰਕ ਕਰਨਾ ਹੋਵੇ।
ਹਾਂਜੀ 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 ਹਾਂ, ਨੰਬਰ ਨੋਟ ਕਰ ਸਕਦੇ ਹੋ ਤੁਸੀਂ,
ਜੀ।
ਹਾਂਜੀ,
ਛਿਆਸੀ ਜ਼ੀਰੋ ਇਕਹੱਤਰ ਤੇਰਾਂ ਇੱਕ ਸੌ ਪੰਤਾਲੀ,
ਅੱਛਾ ਜੀ, ਠੀਕ ਹੈ ਜੀ, ਇੱਕ ਵਾਰ ਦੁਬਾਰਾ ਬੋਲ ਦਿਓ ਜੀ।
ਰਿਪੀਟ ਕਰ ਰਿਪੀਟ ਕਰ ਦਿਓ।
ਛਿਆਸੀ ਜ਼ੀਰੋ ਇਕਹੱਤਰ ਤੇਰਾਂ ਇੱਕ ਸੌ ਪੰਤਾਲੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ।
ਇੱਕ ਨੰਬਰ ਹੋਰ ਹੈ ਛਿਆਸੀ ਜ਼ੀਰੋ ਛਿਹੱਤਰ ਇਕਸੱਠ ਇੱਕ ਸੌ ਬਾਰਾਂ।
ਅੱਛਾ ਜੀ, ਠੀਕ ਹੈ ਜੀ।
ਇਹ ਦੋ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਪੂਰੇ ਪੰਜਾਬ 'ਚ ਹੁਣ ਵੀਰੇ ਪਿਛਲੇ ਇੱਕ ਡੇਢ ਸਾਲ ਤੋਂ ਅਵੇਲੇਬਲ ਹੋ ਗਿਆ।
ਇਹ ਵੈਸੇ ਅਵੇਲੇਬਲ ਆ ਸਾਰੇ ਪੰਜਾਬ ਦੇ ਵਿੱਚ? ਅਵੇਲੇਬਲ ਹੈਗਾ।
ਹਾਂ,
ਠੀਕ ਹੈ ਬਾਈ।
ਬਾਕੀ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ ਤਾਂ ਉਹ ਵੀ ਆ ਜਾਊਗਾ?
ਆਨਲਾਈਨ ਐਮਾਜ਼ੋਨ ਫਲਿੱਪਕਾਰਟ ਤੇ ਵੀ ਹੈਗਾ,
ਹੈਗਾ,
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ।
ਜੇ ਹੋਰ ਕੋਈ ਕੁਐਰੀ ਹੋ, ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਫੋਨ ਕਰ ਸਕਦੇ ਹੋ।
ਤੁਹਾਡੇ ਤੋਂ ਵੀ ਮੰਗਾ ਸਕਦਾ ਨਾ?
ਠੀਕ ਹੈ, ਠੀਕ ਹੈ ਜੀ ਬਾਈ।
ਹਾਂਜੀ, ਹਾਂ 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 ਸਾਡੇ ਤੋਂ ਹੀ ਮੰਗਵਾ ਸਕਦੇ ਹੋ, ਬਿਲਕੁਲ ਜੀ
ਤੁਹਾਡੇ ਤੋਂ ਵੀ ਮੰਗਾ ਸਕਦਾ ਕੰਟੈਕਟ ਕਰਕੇ, ਹੈ ਨਾ?
ਠੀਕ ਹੈ ਬਾਈ।
ਬਿਲਕੁਲ।
ਠੀਕ ਹੈ,
ਤੇ ਬਾਈ ਇਹ ਕਿੰਨੇ ਟਾਈਮ ਤੋਂ ਚੱਲ ਰਿਹਾ ਆਪਣੇ ਪੰਜਾਬ ਦੇ ਵਿੱਚ?
ਇਹ ਆਪਣੇ ਪੰਜਾਬ 'ਚ ਵੀਰੇ ਪਿਛਲੇ ਤਿੰਨ ਸਾਲ ਤੋਂ ਚੱਲਣ ਲੱਗ ਰਿਹਾ ਜੀ।
ਤਿੰਨ ਸਾਲਾਂ ਤੋਂ ਪਿਛਲੇ ਤੋਂ।
ਹਾਂ,
ਠੀਕ ਹੈ ਬਾਈ।
ਠੀਕ ਹੈ ਜੀ।
ਪਿਛਲੇ ਤਿੰਨ ਸਾਲ ਤੋਂ ਚੱਲਣ ਲੱਗ ਰਿਹਾ। ਤੁਸੀਂ ਸਿਰਫ ਦਸ ਮਿੰਟ ਰੁਕੋ, ਇੱਥੇ ਜਿਹੜੇ ਕਸਟਮਰ ਆਣਗੇ ਤੁਹਾਨੂੰ ਖੁਦ ਹੀ ਫੀਡਬੈਕ ਦੇ ਕੇ ਜਾਣਗੇ ਕੀ ਪ੍ਰੋਡਕਟ ਹੈ।
ਅੱਛ ਅੱਛਾ ਜੀ, ਠੀਕ ਹੈ ਬਾਈ।
ਠੀਕ ਹੈ ਜੀ।
ਤੁਸੀਂ ਦਸ ਮਿੰਟ 'ਚ ਆਓਗੇ ਨਾ, ਅੱਗੇ ਕਸਟਮਰ ਆਪਣੇ ਆਪ ਹੀ ਦੱਸੀ ਜਾਊਗਾ ਇਹਦਾ ਇਹ ਰਿਜ਼ਲਟ ਹੈ, ਇਹ ਰਿਜ਼ਲਟ ਹੈ, ਤਾਂ ਕਰਕੇ ਪ੍ਰੋਡਕਟ ਵਿਕਦਾ ਵੀਰੇ।
ਠੀਕ ਹੈ। ਤੇ ਬਾਈ ਜੇ ਆਪਾਂ ਇੱਕ ਇੱਕ ਗੱਲ ਹੋਰ ਕਰੀਏ, ਕਿਉਂਕਿ ਪ੍ਰੋਡਕਟ ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇਗੀਆਂ, ਤੇ ਜੇ ਆਪਾਂ ਉਹਦੇ ਵਿੱਚੋਂ ਗੱਲ ਕਰੀਏ ਵੀ ਇਹਦਾ ਰਿਜ਼ਲਟ ਕਿੰਨੇ ਪਰਸੈਂਟ ਰਹਿੰਦਾ ਬਾਈ?
ਹਾਂ ਹੈ
ਜੇ ਇਹਦੀ ਜੇ ਆਪਾਂ ਗੱਲ ਕਰੀਏ ਵੀ ਰਿਜ਼ਲਟ ਇਹਦਾ ਕਿੰਨੇ ਕੁ ਪਰਸੈਂਟ ਰਹਿੰਦਾ ਹੈਗਾ, ਜਿਵੇਂ ਹੁਣ ਵੀ ਸੌ ਦੇ ਵਿੱਚੋਂ ਕਿਸੇ ਦਾ ਅੱਸੀ ਹੁੰਦਾ, ਕਿਸੇ ਦਾ ਨੱਬੇ ਪਰਸੈਂਟ ਹੁੰਦਾ, ਇਹਦਾ ਕਿੰਨਾ ਕੁ ਹੁੰਦਾ ਗਾ?
ਬਾਈ, ਇਹਦਾ ਜਿਹੜਾ ਅੱਜ ਤੱਕ ਦਾ ਜਿਹੜਾ ਫੀਡਬੈਕ ਆਉਣ ਲੱਗ ਰਿਹਾ, ਜੇ ਬੰਦੇ ਨੇ ਸਹੀ ਤਰੀਕੇ ਨਾਲ ਯੂਜ਼ ਕਰੀਏ ਨਾ, ਇਹਦਾ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਸੌ ਚੋਂ ਸੌ ਦਾ ਹੈਗਾ ਬਈ, ਇੱਕ ਅੱਧਾ ਪਸ਼ੂ ਬਈ ਹੋ ਵੀ ਸਕਦਾ,
ਹੂੰ। ਅੱਛਾ,
ਹੋ ਵੀ ਜਾਂਦਾ ਹੈ।
ਠੀਕ ਹੈ।
ਸੌ ਚੋਂ ਆਪਾਂ ਕਹਿੰਦੇ ਅਠਾਨਵੇਂ ਪਰਸੈਂਟ ਹੈਗਾ ਗਾ।
ਆਰਾਮ ਨਾਲ ਖੁੱਲਾ ਰਿਜ਼ਲਟ ਹੈ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਵੀਰੇ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਡੋਜ਼ ਦੀ ਗੱਲ ਕਰੀਏ, ਇੱਕ ਵਾਰ ਆਪਾਂ ਡੋਜ਼ ਦੇ ਉੱਤੇ ਵੀ ਗੱਲਬਾਤ ਕਰ ਲੈਂਦੇ ਹਾਂ ਬਾਈ, ਕਿੰਨੀ ਕਿੰਨੀ ਡੋਜ਼ ਚਾਹੀਦੀ ਹੈ ਮਾੜਾ ਜਿਹਾ ਦੱਸਿਓ ਵੀ।
ਹਾਂ ਹਾਂ, ਡੋਜ਼ ਦੇਖਦੇ ਹਾਂ। ਡੋਜ਼ ਇੱਕ ਦਿਨ ਦੇ ਪੰਦਰਾਂ ਦਿਨ ਤੱਕ ਦਾ ਬੱਚਾ ਹੈਗਾ ਜੀ ਜਿਹੜਾ, ਉਹਨੂੰ ਦਸ ਐਮ ਐਲ ਦੀ ਡੋਜ਼ ਰਹੂਗੀ।
ਅੱਛਾ ਜੀ। ਅੱਛਾ ਬਾਈ।
ਜਿਹੜਾ ਪੰਦਰਾਂ ਤੋਂ ਤੀਹ ਦਿਨ ਦਾ, ਉਹਨੂੰ ਪੰਦਰਾਂ ਪੰਦਰਾਂ ਐਮ ਐਲ ਦੀ ਡੋਜ਼ ਰਹਿੰਦੀ ਹੈ ਜੀ।
ਠੀਕ ਹੈ ਬਾਈ।
ਜਿਵੇਂ ਬੱਚਾ ਵੱਧਦਾ ਜਾਊਗਾ, ਇਹ ਆਖਰੀ ਡੋਜ਼ ਇਹਦੀ ਪੱਚੀ ਐਮ ਐਲ ਤੱਕ ਹੀ ਰਹੂਗੀ।
ਅੱਛਾ, ਲਾਸਟ ਤੱਕ ਪੱਚੀ ਤੱਕ ਹੀ ਹੋਊਗੀ।
ਹਾਂ, ਪੱਚੀ ਸਵੇਰੇ, ਪੱਚੀ ਸ਼ਾਮ ਨੂੰ, ਬਸ।
ਠੀਕ ਹੈ ਬਾਈ। ਤੇ ਬਾਈ ਜੇ ਕੋਈ ਵਾਰ ਕੋਈ ਭਰਾ ਡੋਜ਼ ਹੈ ਜਿਹੜੀ ਵੱਧ ਜਾਂ ਘੱਟ ਦੇ ਦਿੰਦਾ ਗਾ, ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਬਾਈ?
ਹਾਂ ਬਾਈ, ਕਈ ਵਾਰ ਜ਼ਿਆਦਾ ਛੋਟਾ ਬੱਚਾ ਹੈ, ਆਪਾਂ ਡੋਜ਼ ਵਾਧੂ ਦੇ ਦੀ ਨਾ, ਜਦ ਵੱਧ ਵੱਧ ਤਾਂ ਮੋਕ ਲੱਗ ਸਕਦੀ ਹੈ, ਬਸ ਉਸ ਟਾਈਮ ਡੋਜ਼ ਕੰਮ ਕਰ ਦੋ, ਹੋਰ ਕੁਛ ਨਹੀਂ।
ਹਾਂਜੀ। ਅੱਛਾ ਜੀ।
ਕੋਈ ਨੁਕਸਾਨ ਨਹੀਂ ਹੋ ਰਿਹਾ।
ਠੀਕ ਹੈ ਬਾਈ।
ਹਾਂ, ਉਹਦਾ ਨੁਕਸਾਨ ਨਹੀਂ, ਕੋਈ ਨੁਕਸਾਨ।
ਵੀ ਉਹ ਕੋਈ ਨੁਕਸਾਨ ਹੈ ਨਹੀਂਗਾ, ਜੇ ਘੱਟ ਦੇਈ ਜਾਂਦਾ ਤਾਂ ਉਹਦਾ ਰਿਜ਼ਲਟ ਘੱਟ ਮਿਲੂਗਾ, ਜੇ ਜ਼ਿਆਦਾ ਦੇਤਾ ਵੀ ਤਾਂ ਉਹਦੇ ਨਾਲ ਮੋਕ ਲੱਗ ਸਕਦੀ ਹੈ, ਹੋਰ ਨਹੀਂ ਕੋਈ ਚੀਜ਼ ਹੁੰਦੀ ਹੈਗੀ।
ਹਾਂ ਹਾਂ, ਬਸ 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 ਇਹੀ ਚੀਜ਼ ਹੋਊਗੀ।
ਠੀਕ ਹੈ, ਠੀਕ ਹੈ। ਤੇ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਓਕੇ।
ਸਤਿ ਸ਼੍ਰੀ ਅਕਾਲ ਜੀ।